ਹਾਈ ਹੀਲ ਪਾਉਣ ਵਾਲੀਆਂ ਕੁੜੀਆਂ ਹੋ ਜਾਣ ਸਾਵਧਾਨ, ਸਿਹਤ ਨੂੰ ਹੋ ਸਕਦਾ ਹੈ ਵੱਡਾ ਨੁਕਸਾਨ। ਪਾਰਟੀ ਹੋਵੇ, ਦਫ਼ਤਰ ਹੋਵੇ ਜਾਂ ਫਿਰ ਵਿਆਹ ਸਮਾਗਮ, ਕੋਈ ਨਾ ਕੋਈ ਪ੍ਰੋਗਰਾਮ ਕਿਉਂ ਨਾ ਹੋਵੇ, ਇੱਥੇ ਲੜਕੀਆਂ ਹੋਵੇ ਜਾਂ ਫਿਰ ਲੇਡੀਜ਼ ਕਿਉਂ ਨਾ ਹੋਵੇ, ਉਹ ਹਾਈ ਹੀਲ ਪਾਉਣ ਦੀਆਂ ਬਹੁਤ ਸ਼ੌਕੀਨ ਹੁੰਦੀਆਂ ਨੇ। ਤਾਂ ਇਹ ਖਾਸ ਖਬਰ ਤੁਹਾਡੇ ਲਈ ਹੈ, ਜੇਕਰ ਤੁਸੀਂ ਵੀ ਹਾਈ ਹੀਲ ਪਾਉਣ ਦੇ ਕਾਫੀ ਸ਼ੌਕੀਨ ਹੋ ਤਾਂ ਜ਼ਰਾ ਸਾਵਧਾਨ ਹੋ ਜਾਓ, ਕਿਉਂਕਿ ਤੁਹਾਡੇ ਸਰੀਰ ਨੂੰ ਵੱਡਾ ਨੁਕਸਾਨ ਜਿਹੜਾ ਕਿ ਹੋ ਸਕਦਾ ਹੈ। ਦਰਅਸਲ ਦੱਸ ਦਈਏ ਕਿ ਕਿਸੇ ਵੀ ਪਾਰਟੀ, ਦਫ਼ਤਰ ਜਾਂ ਫਿਰ ਖਾਸ ਮੌਕੇ ਦੇ ਉੱਤੇ ਅੱਡੀ ਪਹਿਨਣ ਦੇ ਨਾਲ ਤੁਹਾਡੀ ਦਿੱਖ ਗਲੈਮਰਸ ਦੇ ਤੁਹਾਡੀ ਸ਼ਖਸੀਅਤ ਮਨਮੋਹਕ ਹੋ ਜਾਂਦੀ ਹੈ, ਪਰ ਕੀ ਰੋਜ਼ਾਨਾ ਉੱਚੀ ਹਾਈ ਹੀਲ ਪਾਉਣ ਦੇ ਨਾਲ ਤੁਹਾਡੀ ਸਿਹਤ ਦੇ ਉੱਤੇ ਗੰਭੀਰ ਪ੍ਰਭਾਵ ਪੈ ਸਕਦਾ ਹੈ? ਤਾਂ ਇਹ ਸਵਾਲ ਤੁਹਾਨੂੰ ਜ਼ਰੂਰ ਪਰੇਸ਼ਾਨ ਕਰ ਰਿਹਾ ਹੋਵੇਗਾ। ਦੱਸ ਦਈਏ ਕਿ ਇਹ ਸਟਾਈਲਿਸ਼ ਜੁੱਤੇ ਹੌਲੀ-ਹੌਲੀ ਤੁਹਾਡੇ ਸਰੀਰ ਦੇ ਵਿੱਚ ਕਈ ਸਮੱਸਿਆਵਾਂ ਪੈਦਾ ਕਰ ਸਕਦੇ ਨੇ। ਸਿਹਤ ਮਾਹਿਰਾਂ ਦਾ ਕਹਿਣਾ ਹੈਗਾ ਕਿ ਉੱਚੀ ਅੱਡੀ ਦੇ ਮਾੜੇ ਪ੍ਰਭਾਵ ਨੂੰ ਨਜ਼ਰਅੰਦਾਜ਼ ਕਰਨਾ ਤੁਹਾਡੇ ਲਈ ਸਭ ਤੋਂ ਵੱਡਾ ਖਤਰਨਾਕ ਹੋ ਸਕਦਾ ਹੈ, ਖਤਰਨਾਕ ਤੁਹਾਡੇ ਸਰੀਰ ਲਈ ਹੋ ਸਕਦਾ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵੀ ਪੈਰਾਂ ਤੇ ਗਿੱਟਿਆਂ ਤੇ ਕੀ ਪ੍ਰਭਾਵ ਪੈਂਦਾ ਹੈ। ਰੋਜ਼ਾਨਾ ਉੱਚੀ ਅੱਡੀ ਪਹਿਨਣ ਦੇ ਨਾਲ ਪੈਰਾਂ ਅਤੇ ਗਿੱਟਿਆਂ ਦੇ ਉੱਤੇ ਲਗਾਤਾਰ ਦਬਾਅ ਰਹਿੰਦਾ ਹੈ, ਫਿਰ ਅੱਡੀ ਦਾ ਦਰਦ ਆਮ ਹੈ। ਜੀ ਹਾਂ, ਲੰਬੇ ਸਮੇਂ ਤੱਕ ਹਾਈ ਹੀਲ ਪਾਉਣ ਦੇ ਨਾਲ ਪੈਰਾਂ ਦੀਆਂ ਜੋ ਕਿ ਹੱਡੀਆਂ ਅਤੇ ਮਾਸਪੇਸ਼ੀਆਂ ਦੇ ਉੱਤੇ ਦਬਾਅ ਪੈ ਸਕਦਾ ਹੈ, ਤਾਂ ਇਸ ਦੇ ਨਾਲ ਪੈਰਾਂ ਦੇ ਵਿੱਚ ਸੋਜ ਅਤੇ ਲਗਾਤਾਰ ਦਰਦ ਵੀ ਹੋ ਸਕਦਾ ਹੈ। ਹਾਈ ਹੀਲ ਪਾਉਣ ਦੇ ਨਾਲ ਸਰੀਰ ਦਾ ਸੰਤੁਲਨ ਵਿਗੜਦਾ ਵੀ ਹੈ, ਰੀੜ੍ਹ ਦੀ ਹੱਡੀ ਦੇ ਉੱਤੇ ਵੀ ਦਬਾਅ ਪੈਂਦਾ। ਲਗਾਤਾਰ ਅੱਡੀ ਪਹਿਨਣ ਦੇ ਨਾਲ ਪਿੱਠ ਦੇ ਹੇਠਲੇ ਹਿੱਸੇ ਦੇ ਵਿੱਚ ਦਰਦ ਤੇ ਪਿੱਠ ਦੇ ਦਰਦ ਦੇ ਵਿੱਚ ਵਾਧਾ ਹੋ ਸਕਦਾ ਹੈ। ਰੀੜ੍ਹ ਦੀ ਹੱਡੀ ਦੀ ਕੁਦਰਤੀ ਸਥਿਤੀ ਬਦਲਣ ਦੇ ਨਾਲ ਹੱਡੀਆਂ ਦੇ ਵਿੱਚ ਦਰਦ ਹੋ ਸਕਦਾ ਹੈ। ਇਸ ਆਦਤ ਦੀ ਲੰਬੇ ਲੰਬੇ ਸਮੇਂ ਤੱਕ ਵਰਤੋਂ ਦੇ ਨਾਲ ਮੁਦਰਾ ਸੰਬੰਧੀ ਸਮੱਸਿਆਵਾਂ ਵੀ ਹੋ ਸਕਦੀਆਂ ਨੇ। ਜਦੋਂ ਔਰਤਾਂ ਉੱਚੀ ਏਡੀ ਪਾ ਕੇ ਤੁਰਦੀਆਂ ਨੇ ਤਾਂ ਜ਼ਿਆਦਾਤਰ ਭਾਰ ਗੋਡਿਆਂ ਦੇ ਉੱਤੇ ਪੈਂਦਾ ਹੈ। ਇਸ ਦੇ ਨਾਲ ਗੋਡਿਆਂ ਦੇ ਦਰਦ ਅਤੇ ਗਠੀਏ ਵਰਗੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਅੱਡੀ ਉਹਨਾਂ ਔਰਤਾਂ ਦੇ ਲਈ ਖਤਰਨਾਕ ਹੋ ਸਕਦੀਆਂ ਨੇ ਜੋ ਪਹਿਲਾਂ ਹੀ ਗੋਡਿਆਂ ਦੇ ਦਰਦ ਤੋਂ ਪੀੜਿਤ ਨੇ। ਤਾਂ ਜਿਨ੍ਹਾਂ ਲੋਕਾਂ ਦੇ ਗੋਡਿਆਂ ਦੇ ਵਿੱਚ ਅਕਸਰ ਦਰਦ ਰਹਿੰਦਾ ਹੈਗਾ, ਉਹ ਭੁੱਲ ਕੇ ਵੀ ਜ਼ਿਆਦਾ ਦੇਰ ਤੱਕ ਹਾਈ ਹੀਲਸ ਨਾ ਪਾਇਆ ਕਰਨ। ਜੇ ਕਿਤੇ ਜਾਣਾ ਹੈਗਾ ਤਾਂ ਕੁਝ ਟਾਈਮ ਲਈ ਤੁਸੀਂ ਪਾ ਸਕਦੇ ਹੋ, ਪਰ ਰੋਜ਼ਾਨਾ ਤੇ ਲਗਾਤਾਰ ਤੁਸੀਂ ਚੌਵੀ ਘੰਟੇ ਹਾਈ ਹੀਲ ਨਾ ਪਾਇਆ ਕਰੋ। ਤਾਂ ਉੱਚੀ ਅੱਡੀ ਦੇ ਲੰਬੇ ਸਮੇਂ ਤੱਕ ਪਾਉਣ ਦੇ ਨਾਲ ਪੈਰਾਂ ਦੇ ਵਿੱਚ ਸਹੀ ਖੂਨ ਦੇ ਪ੍ਰਵਾਹ ਦੇ ਵਿੱਚ ਵਿਘਨ ਪੈਂਦਾ ਹੈਗਾ, ਬਲੱਡ ਸਰਕੂਲੇਸ਼ਨ ਦਾ ਜਿਹੜਾ ਕਿ ਸੰਤੁਲਨ ਉਹ ਵਿਗੜ ਸਕਦਾ ਹੈ। ਇਸ ਦੇ ਨਾਲ ਖੂਨ ਸੰਚਾਰ ਦੀਆਂ ਸਮੱਸਿਆਵਾਂ ਵੱਧ ਸਕਦੀਆਂ ਨੇ। ਪੈਰਾਂ ਦੇ ਵਿੱਚ ਝੰਝਨਾਹਟ ਹੋ ਸਕਦੀ ਹੈ, ਸੁੰਨ ਸੁੰਨ ਹੋ ਸਕਦੇ ਨੇ ਤੁਹਾਡੇ ਪੈਰ, ਨਸਾਂ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਸਕਦਾ ਹੈ ਤੇ ਇਸ ਦੇ ਨਾਲ ਹੀ ਕਈ ਸਾਰੀਆਂ ਸ਼ਿਕਾਇਤਾਂ ਵੀ ਤੁਹਾਨੂੰ ਹੋ ਸਕਦੀਆਂ ਨੇ। ਤਾਂ ਆਪਣੀ ਸਿਹਤ ਦਾ ਧਿਆਨ ਕਿਵੇਂ ਰੱਖਣਾ ਹੈ? ਰੋਜ਼ਾਨਾ ਉੱਚੀ ਐਡੀ ਤੋਂ ਤੁਸੀਂ ਬਚੋ, ਉੱਚੀ ਐਡੀ ਦੀ ਯਾਨੀ ਕਿ ਹਾਈ ਹੀਲਸ ਪਾਉਣ ਤੋਂ ਤੁਸੀਂ ਬਚੋ। ਆਪਣੇ ਪੈਰਾਂ ਨੂੰ ਆਰਾਮ ਦੇਣ ਦੇ ਲਈ ਦਿਨ ਦੇ ਵਿੱਚ ਜੁੱਤੀਆਂ ਤੋਂ ਬਿਨਾਂ ਕੁਝ ਨਾ ਜੋ ਕਿ ਕੁਝ ਸਮਾਂ ਬਿਤਾਓ। ਆਪਣੇ ਪੈਰਾਂ ਅਤੇ ਗਿੱਠਿਆਂ ਦੀ ਨਿਯਮਿਤ ਤੌਰ ਦੇ ਉੱਤੇ ਕਸਰਤ ਕਰੋ। ਬਹੁਤ ਉੱਚੀ ਅੱਡੀ ਦੀ ਬਜਾਏ ਦਰਮਿਆਨੀ ਉਚਾਈ ਵਾਲੀਆਂ ਅੱਡੀ ਚੁਣੋ। ਆਪਣੇ ਪੈਰਾਂ ਦੀ ਮਾਲਿਸ਼ ਕਰਨਾ ਅਤੇ ਉਹਨਾਂ ਨੂੰ ਗਰਮ ਪਾਣੀ ਦੇ ਵਿੱਚ ਭਿੱਜਣਾ ਵੀ ਲਾਭਦਾਇਕ ਹੈ। ਉੱਚੀ ਅੱਡੀ ਪਹਿਨਣ ਦੇ ਪਹਿਨਣਾ ਤੁਹਾਡੀ ਸੁੰਦਰਤਾ ਅਤੇ ਆਤਮ ਵਿਸ਼ਵਾਸ ਨੂੰ ਵਧਾਉਂਦਾ ਹੈ, ਪਰ ਵਾਰ-ਵਾਰ ਵਰਤੋਂ ਤੁਹਾਡੇ ਸਰੀਰ ਦੇ ਲਈ ਖਤਰਨਾਕ ਹੋ ਸਕਦੀ ਹੈ। ਆਪਣੇ ਪੈਰਾਂ, ਗੋਡਿਆਂ, ਪਿੱਠ ਅਤੇ ਰੀੜ੍ਹ ਦੀ ਹੱਡੀ ਦੀ ਸਿਹਤ ਨੂੰ ਵੀ ਨੁਕਸਾਨ ਪਹੁੰਚਾਉਣ ਤੋਂ ਬਚਣ ਦੇ ਲਈ ਉਹਨਾਂ ਨੂੰ ਸੀਮਿਤ ਸਮੇਂ ਦੇ ਲਈ ਅਤੇ ਸਿਰਫ ਖਾਸ ਮੌਕਿਆਂ ਦੇ ਉੱਤੇ ਹੀ ਪਾਇਆ ਕਰੋ। ਜੇ ਰੋਜ਼ਾਨਾ ਤੁਸੀਂ ਇਸ ਨੂੰ ਪਾਉਂਦੇ ਹੋ ਲੰਬੇ ਸਮੇਂ ਤੱਕ, ਤਾਂ ਤੁਹਾਡੇ ਸਰੀਰ ਨੂੰ ਕਿਤੇ ਨਾ ਕਿਤੇ ਪ੍ਰਭਾਵ ਜ਼ਰੂਰ ਪੈ ਸਕਦਾ ਹੈਗਾ, ਤੁਹਾਡੇ ਸਰੀਰ ਨੂੰ ਨੁਕਸਾਨ ਪਹੁੰਚ ਸਕਦਾ ਹੈ, ਤੁਹਾਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਕਿਤੇ ਵੀ ਤੁਸੀਂ ਜਾਂਦੇ ਹੋ ਵਿਆਹ ਦੇ ਵਿੱਚ ਜਾਂ ਪਾਰਟੀਆਂ ਦੇ ਵਿੱਚ, ਤਾਂ ਕੁਝ ਸਮਿਆਂ ਦੇ ਲਈ, ਯਾਨੀ ਕਿ ਖਾਸ ਮੌਕਿਆਂ ਦੇ ਵਿੱਚ ਤੁਸੀਂ ਹਾਈ ਹੀਲ ਪਾ ਜ਼ਰੂਰ ਪਾ ਸਕਦੇ ਹੋ, ਪਰ ਲਗਾਤਾਰ ਤੁਸੀਂ ਜੇਕਰ ਇਸ ਨੂੰ ਪਾਉਂਦੇ ਹੋ ਤਾਂ ਤੁਹਾਨੂੰ ਅਜਿਹੀਆਂ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ।